ਆਮ ਤੌਰ ਤੇ ਜਿਹੜੀ ਫਿਟਨੈਸ ਦੇ ਵਿੱਚ ਦਿੱਕਤ ਆ ਜਾਂਦੀ ਹੈ ਇੱਕ ਮੋਸਟਲੀ, ਜਿਹੜੀ ਮੈਨੂੰ ਲੱਗਦਾ ਹੈ ਕਿ ਕੋਈ ਵੀ ਬੰਦਾ ਅੱਜ ਦੀ ਤਰੀਕ 'ਚ ਚਾਹੁੰਦਾ ਹੈ ਕਿ ਮੇਰੀ ਫਿਜ਼ੀਕ ਹੋਵੇ, ਜੇ ਫਿਜ਼ੀਕ ਬਣਾਉਣ ਦੇ ਵਿੱਚ ਪੈਸਾ ਲੱਗਦਾ, ਸਿੱਧੀ ਗੱਲ ਆ। ਜੇ ਤੁਸੀਂ ਉਹ ਜਿਹੜੀ ਤਗੜੀਆਂ ਮੀਲਾਂ ਚ ਚੱਕ ਕੇ ਲੈ ਕੇ ਆਉਂਦੇ ਪਏ ਹੋ ਨਾ, ਤਾਂ ਤੁਸੀਂ ਚਲੋ ਇੱਕ ਵਰਡ ਆਇਆ ਨਾ, ਘਰੋਂ ਸੌਖੇ ਹੋ, ਬਟ ਉਹ ਚੀਜ਼ ਨੂੰ ਤੁਸੀਂ ਅਰਨ ਕੀਤਾ ਹੈ।
ਹਾਂ ਬਿਲਕੁਲ।
ਅੱਜ ਆਪਾਂ ਘਰੋਂ ਸੌਖੇ ਦੇਖਦੇ ਪਏ ਹਾਂ, ਪਿੱਛੇ ਤੇਰੀ ਮਿਹਨਤ ਨਹੀਂ ਦੇਖਦੇ। ਹੁਣ ਜੇ ਤੁਹਾਡੇ ਨਾਲ ਕੋਈ ਬੰਦਾ ਆ, ਉਹ ਕਹਿੰਦਾ ਕਿ ਮੈਂ ਆਪਣੀ ਫਿਜ਼ੀਕ ਬਣਾਵਾਂ ਤੇ ਇਹਦੇ ਚੋਂ ਮੈਂ ਚਾਰ ਪੈਸੇ ਅਰਨ ਵੀ ਕਰਾਂ, ਉਹਦੇ ਲਈ ਬੈਸਟ ਵੇ ਕੀ ਹੈਗਾ ਆ ਤੁਹਾਡੇ ਅਕੋਰਡਿੰਗ?
ਠੀਕ ਹੈ ਜੀ।
ਐਗਜ਼ਾਮਪਲ ਤੌਰ ਤੇ ਜੇ ਅੱਜ @PinkaJarg ਨੇ ਅੱਜ ਸਟਾਰਟ ਕੀਤਾ, ਉਹਨੇ ਬਾਡੀ ਬਣਾ ਲਈ ਮਿਹਨਤ ਕਰਕੇ, ਹੁਣ ਇਹ ਚੋਂ ਕਮਾਈ ਕਰਨੀ ਚਾਹੁੰਦਾ, ਪਿੱਛੋਂ ਇਨਕਮ, ਸੋਰਸ ਆਫ ਇਨਕਮ zero ਆ।
ਕਮਾਈ ਦਾ ਦੇਖੋ ਵੀ ਅਲੱਗ-ਅਲੱਗ ਪ੍ਰੋਸੈਸ ਆ ਵੀ ਕਿਹੜੀ ਗੇਮ ਚੋਂ ਕਰਨਾ ਚਾਹੁੰਦਾ, ਕਿਸੇ ਚੋਂ ਬੋਡੀ ਬਿਲਡਿੰਗ ਚੋਂ ਕਰਨਾ ਚਾਹੁੰਦਾ ਜਾਂ ਕੋਈ ਹੋਰ ਕੋਈ ਗੇਮ ਖੇਡਣਾ ਚਾਹੁੰਦਾ।
ਪਹਿਲਾਂ ਉਹਨੂੰ ਪਹਿਚਾਨਣਾ ਆਪਣੇ ਆਪ ਨੂੰ।
ਹਾਂ, ਪਹਿਲਾਂ ਉਹਨੂੰ ਦੇਖਣਾ ਪੈਣਾ ਵੀ ਉਹ ਬੋਡੀ ਬਣਾ ਕਿਹੜੀ ਚੀਜ਼ ਲਈ ਆ। ਕਈ ਮੁੰਡਿਆਂ ਦਾ ਇਦਾਂ ਹੁੰਦਾ ਵੀ ਘਰੋਂ ਬੰਦੇ ਵਧੀਆ ਹੁੰਦੇ ਨੇ, ਮੁੰਡੇ ਤਕੜੇ ਨੇ ਹਨਾ, ਕੰਮ ਕਾਰ ਸੈੱਟ ਆ, ਉਹਨਾਂ ਨੂੰ ਸ਼ੌਂਕ ਹੀ ਆ ਬਸ ਵੀ ਕੱਪੜੇ ਪਾਏ ਸੋਹਣੇ ਲੱਗਣ, ਬਿਜ਼ਨਸ ਉਹਨਾਂ ਦਾ ਕੋਈ ਹੋਰ ਆ। ਜਾਂ ਫਿਰ ਤੁਸੀਂ ਜੇ ਇਕੱਲੀ ਬੋਡੀ ਤੇ ਇੰਨਾ ਇਨਵੈਸਟਮੈਂਟ ਕਰਨੀ ਆ ਤਾਂ ਫਿਰ ਤੁਹਾਨੂੰ ਕੋਈ ਗੇਮ ਚੂਜ਼ ਕਰਨੀ ਪੈਣੀ ਆ। ਜੇ ਬੋਡੀ ਬਿਲਡਿੰਗ 'ਚ ਵੀ ਜਾਣਾ, ਮੈਨੂੰ ਵੈਸੇ ਆਪਾਂ ਇੰਨੀ ਨੌਲੇਜ ਤਾਂ ਹੈ ਨਹੀਂ ਬੋਡੀ ਬਿਲਡਿੰਗ, ਆਪਾਂ ਨਾ ਤਾਂ ਕੀਤੀ ਆ ਨਾ, ਪਰ ਮੈਂ ਇਹੀ ਕਹਿਣਾ ਵੀ
ਕਰਨ ਲੱਗੇ ਕੰਪੀਟੀਸ਼ਨ ਜਾਂ ਲੜਨ, ਮੈਨੂੰ ਉਦੋਂ ਲੱਗਾ ਹੈਗਾ।
ਹਾਂ, ਪਲਾਨ ਹੈਗੀ ਸੀ, ਉਦੋਂ ਬਾਅਦ ਮੈਂ ਸਿੱਖ ਹੋ ਗਿਆ।
ਡੇ ਬਾਈ ਡੇ ਜਿਹੜਾ ਤੁਸੀਂ ਚੱਲਣ ਦੇ,
ਹਾਂ, ਉਹ ਮੈਂ ਚੱਲ ਕਰ ਤਿਆਰੀ ਕਰ ਰਿਹਾ ਸੀ, ਉਦੋਂ ਬਾਅਦ ਮੈਨੂੰ ਆਹ ਪ੍ਰੋਬਲਮ ਆ ਗਈ।
ਤੁਹਾਡੇ ਬਾਅਦ 75 ਫੇਮਸ ਹੋ ਗਿਆ।
ਹਾਂ, ਉਹ ਬਾਅਦ ਚ ਚੱਲ ਗਿਆ।
ਹਾਂ, ਜਦੋਂ ਚੱਲ ਲੱਗੇ
ਹਾਂ, ਮੈਂ ਤਾਂ ਬਹੁਤ ਜ਼ੋਰ ਲਾਇਆ ਸੀ।
ਤੁਹਾਨੂੰ YouTube ਤੇ ਬਹੁਤ ਗਰੋਥ ਮਿਲੀ।
ਹੋਰ ਕੀ, ਬਹੁਤ ਇੱਕੇਦਮ। ਬਸ ਠੀਕ ਆ ਉੱਥੇ। ਚਲੋ ਹੁਣ ਆਪਾਂ ਅੱਗੇ ਕਰਦੇ ਹਾਂ ਕੰਟੀਨਿਊ।
ਓਕੇ।
ਬਸ ਇਹੀ ਚੀਜ਼ ਆ ਵੀ ਕੋਈ ਗੇਮ ਚੂਜ਼ ਕਰੋ ਪਹਿਲਾਂ ਤਾਂ, ਫਿਰ ਉਹ ਗੇਮ ਦੀ ਰਿਕੁਆਇਰਮੈਂਟ ਦੇਖਣੀ ਪੈਣੀ। ਤਾਂ ਹੁਣ ਕਈ ਗੇਮਾਂ ਇਹੋ ਜਿਹੀਆਂ ਨੇ ਜਿਹਦੇ ਵਿੱਚ ਤੁਸੀਂ ਤਕੜਾ ਹੋਣ ਤੋਂ ਪਹਿਲਾਂ ਹੀ ਕੰਮ ਕਰ ਸਕਦੇ ਹੋ। ਪੱਟੀ ਜੱਸਾ ਭਲਵਾਨ ਨੇ ਤੁਹਾਡੇ ਕੋਲ ਆ ਕੇ ਗੱਲ ਕਹੀ ਸੀ ਵੀ ਜਿਹਨੇ ਤੁਹਾਡੇ ਕੋਲ ਕਹੀ ਸੀ ਵੀ ਰੋਟੀਆਂ ਖਾ ਕੇ ਬੰਦਾ ਤਕੜਾ ਹੋ ਜਾਣਾ, ਮੈਨੂੰ ਲੱਗਦਾ ਬੇਬੀ, ਹਨਾ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੀ ਗੱਲ ਸਹੀ ਸੀ। ਉਹ ਸਹੀ ਕਿਵੇਂ ਸੀ ਵੀ ਉਹਨਾਂ ਨੇ ਕਿਹਾ ਵੀ ਕਿਉਂਕਿ ਭਲਵਾਨ ਆ ਨਾ, ਉਹਨਾਂ ਨੇ ਟੈਕਨੀਕ ਦੇ ਤਰੀਕੇ ਨਾਲ ਗੱਲ ਕੀਤੀ ਵੀ ਜਿਹਨੂੰ ਪਰਮਾਤਮਾ ਦੀ ਮਿਹਰ ਹੋ ਗਈ ਜਾਂ ਜਿਹਨੂੰ ਲਗਾ ਮਾਰਨਾ ਆ ਗਿਆ। ਕਈ ਕਈ ਭਲਵਾਨ ਵੀ, ਕਈ ਕਬੱਡੀ 'ਚ ਵੀ ਇਹੋ ਜਿਹੇ ਪਲੇਅਰ ਨੇ ਜਿਹੜੇ ਘਰੋਂ ਗਰੀਬ ਸੀ, ਪਹਿਲਾਂ ਉਹ ਤਕੜੇ ਹੋ ਗਏ, ਫਿਰ ਉਹਨਾਂ ਨੂੰ ਡਾਈਟ ਮਿਲੀ ਆ, ਸਮਝ ਗਏ? ਕਿਉਂਕਿ ਭਲਵਾਨ ਨੇ ਇਹੀ ਗੱਲ ਕੀਤੀ ਵੀ ਤੁਸੀਂ ਜਿਹਨੇ ਤਕੜਾ ਹੋਣਾ ਉਹਨੇ ਰੋਟੀਆਂ ਖਾ ਕੇ ਹੋ ਜਾਣਾ, ਕਿਉਂਕਿ ਉਹਦੀ ਲਗਨ ਤੇ ਉਹਦੀ ਮਿਹਨਤ ਨੇ ਉਹਨੂੰ ਲਗਾ ਮਾਰਨੇ ਸਿਖਾ ਦੇਣੇ ਨੇ।
ਓਵਰਕਮ ਕਰ ਦੇਣਾ।
ਉਹਨੇ ਪਹਿਲਾਂ ਹੀ ਕੰਮ ਕਰਨਾ ਸ਼ੁਰੂ ਕਰ ਦੇਣਾ, ਤਕੜਾ ਉਹਨੇ ਹੋ ਜਾਣਾ, ਫਿਰ ਉਹਦੇ ਕੋਲ ਚਾਰ ਪੈਸੇ ਆ ਜਾਣਗੇ, ਉਹਨੇ ਡਾਈਟ ਆਪਣੀ ਕਰ ਲੈਣੀ ਆ। ਇਹ ਚੀਜ਼ ਆ ਵੀ ਤੁਸੀਂ ਪਹਿਲਾਂ ਕੰਮ ਕਰਨਾ ਸਿੱਖੋ। ਜੇ ਹੁਣ ਤੁਸੀਂ ਬੋਡੀ ਬਿਲਡਿੰਗ ਜਾਣਾ, ਉੱਥੇ ਤੁਸੀਂ ਕੁਝ ਨਹੀਂ ਕਰ ਸਕਦੇ ਬਿਨਾਂ ਡਾਈਟ ਤੋਂ। ਉਹ ਗੇਮ ਦਾ ਅਲੱਗ ਸਿਸਟਮ ਆ, ਕਿਉਂਕਿ ਉੱਥੇ ਸਰੀਰ 'ਚ ਜੋ ਪਾਉਣਾ, ਕਿਉਂਕਿ ਤੁਹਾਨੂੰ ਪਹਿਲੇ ਦਿਨ ਤੋਂ ਹੀ ਤੁਹਾਨੂੰ ਵਧੀਆ ਦਿਖਣਾ ਪੈਣਾ। ਉੱਥੇ ਕਲਾ ਕੋਈ ਨਹੀਂ, ਸਿੰਪਲ ਖੜਨਾ, ਤੁਸੀਂ ਪੋਜ਼ਿੰਗ ਕਰਨੀ, ਪੋਜ਼ਿੰਗ ਵੀ ਤੁਹਾਡੇ ਮਸਲ ਹੀ ਨਹੀਂ, ਤੁਸੀਂ ਕਿੰਨੀ ਕੁ ਕਰ ਲਓਗੇ? ਠੀਕ ਆ, ਇੱਕ ਕਲਾ ਪੋਜ਼ਿੰਗ ਦੀ ਹੁੰਦੀ ਆ ਵੀ ਤੁਸੀਂ ਸ਼ੋਅ ਵਧੀਆ ਕਰ ਲੈਂਦੇ ਹੋ, ਆਪਣੇ ਨੂੰ ਵਧੀਆ ਦਿਖਾ ਸਕਦੇ ਹੋ। ਉਹ ਵੀ ਜੇ ਬੋਡੀ ਤਾਂ ਹੀ ਦਿਖਾਓਗੇ ਨਾ। ਬੋਡੀ ਬਿਲਡਿੰਗ ਇਹੋ ਜਿਹੀ ਗੇਮ ਆ, ਉਹਦੇ 'ਚ ਤੁਸੀਂ ਤਕੜਾ ਨਹੀਂ ਹੋ ਸਕਦੇ। ਉਹਦੇ ਤੁਹਾਨੂੰ ਪਹਿਲਾਂ ਡਾਈਟ ਬੋਡੀ 'ਚ ਪਾਉਣੀ ਪੈਣੀ ਆ, ਸਰੀਰ ਤੁਹਾਨੂੰ ਦਿਖਾਉਣਾ ਪੈਣਾ, ਫੇਰ ਤੁਹਾਡਾ ਨਾਮ ਹੋਊਗਾ। ਉਹ 'ਚ ਪਹਿਲਾਂ ਇਨਵੈਸਟਮੈਂਟ ਆ। ਬਾਕੀ ਜਿਹੜੀਆਂ ਅਦਰ ਗੇਮਾਂ ਨੇ, ਚਾਹੇ ਕ੍ਰਿਕਟ ਵੀ ਆ, ਠੀਕ ਆ, ਬੈਟ ਮਹਿੰਗਾ, ਪਰ ਜੇ ਤੁਸੀਂ ਲੈ ਵੀ ਲਓਗੇ ਤਾਂ ਤੁਸੀਂ ਸਿੱਖ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਹਾਨੂੰ ਲੱਖਾਂ ਰੁਪਈਆ ਪਹਿਲਾਂ ਡਾਈਟ ਤੇ। ਬਾਕੀ ਗੇਮ ਬੋਡੀ ਬਿਲਡਿੰਗ ਥੋੜ੍ਹੀ ਹੈ, ਬੋਡੀ ਬਿਲਡਿੰਗ 'ਚ ਹੀ ਆਪਾਂ ਕਹਿੰਦੇ ਵੀ ਪਹਿਲਾਂ ਤੁਹਾਨੂੰ ਬਹੁਤ ਇਨਵੈਸਟਮੈਂਟ ਕਰਨੀ ਪੈਣੀ ਆ। ਬੋਡੀ ਬਿਲਡਿੰਗ ਇਹੋ ਜਿਹੀ ਗੇਮ ਰਿਸਕੀ, ਹਾਂ, ਲੀਨ ਲੀਨ ਡਾਈਟ ਮਹਿੰਗੀ, ਕਲੀਨ ਖਾਣਾ, ਤੁਸੀਂ ਵੱਧ ਤੋਂ ਵੱਧ ਮਿਹਨਤ ਕਰਨੀ ਹੈ ਨਾ।
ਰਿਸਕੀ ਹੈ ਬਹੁਤ।
ਜਿਹੜੀਆਂ ਬਾਕੀ ਗੇਮਾਂ ਨੇ, ਇਹ ਦਿਮਾਗ ਦੀਆਂ ਨੇ ਨਾਲ। ਜੇ ਤੁਹਾਡੇ ਕੋਲ ਨਹੀਂ, ਤੁਹਾਡੇ ਕੋਲ ਇੰਨਾ ਪੈਸਾ ਨਹੀਂ, ਤੁਸੀਂ ਗੇਮ ਖੇਡਣੀ ਆ, ਤੁਸੀਂ ਬਾਕੀ ਸਾਰੀਆਂ ਜਿਹੜੀਆਂ ਗੇਮਾਂ ਚੱਲ ਰਹੀਆਂ ਨੇ, ਉਹਦੇ 'ਚ ਡਾਈਟ ਤੇ ਇਨਵੈਸਟਮੈਂਟ ਦੀ ਕਰਨ ਦੀ ਲੋੜ ਪੈਂਦੀ ਹੈ। ਬਾਕੀ ਨਾਰਮਲ ਫੂਡ ਖਾ ਕੇ ਵੀ, ਦੁੱਧ ਬੰਦੇ ਨੇ ਵੱਧ ਪੀ ਲਿਆ, ਪਨੀਰ ਵੱਧ ਖਾ ਲਿਆ, ਘਰ ਦੀਆਂ ਦਾਲਾਂ ਸਬਜ਼ੀਆਂ ਵਧੀਆ ਖਾ ਲਈਆਂ, ਬੰਦਾ ਤਕੜਾ ਹੋ ਜਾਂਦਾ। ਇਹ ਬਾਡੀ ਬਿਲਡਿੰਗ ਦਾ ਚੱਕਰ ਇਹ ਆ, ਇਹਦੇ ਜ਼ਿਆਦਾ ਤੁਸੀਂ ਬਹੁਤ ਤਰੀਕੇ ਨਾਲ ਬਾਡੀ ਨੂੰ ਸ਼ਿੰਗਾਰ ਕੇ ਬਣਾਉਣਾ ਪੈਂਦਾ, ਕੱਲਾ ਕੱਲਾ ਐਂਗਲ ਦੇਖਣਾ ਪੈਂਦਾ, ਕਿਹੜਾ ਫੂਡ ਮੇਰੇ ਤੇ ਕਿੰਨਾ ਕੰਮ ਕਰੂ ਇਹਨਾਂ ਨੂੰ, ਹਨਾ। ਤੇ ਬਾਡੀ ਬਿਲਡਿੰਗ ਦਾ ਅਲੱਗ ਸਿਸਟਮ ਆ। ਸੋ ਇਹੀ ਆ ਵੀ ਜੇ ਬਾਡੀ ਬਿਲਡਿੰਗ 'ਚ ਵੀ ਅਰਨ ਕਰਨਾ ਤਾਂ ਤੁਹਾਨੂੰ ਬਾਡੀ ਬਿਲਡਰ ਨੂੰ ਕੀ ਕਰਦੇ ਨੇ ਜਿੱਤਣ ਤੋਂ ਬਾਅਦ ਚ ਫਿਰ ਅਗਲਾ ਸਟੈਪ ਇਹੀ ਹੁੰਦਾ ਵੀ ਹੁਣ ਤੁਸੀਂ ਲੋਕਾਂ ਨਾਲ ਡੀਲ ਕਰਨੀ ਹੈ, ਲੋਕ ਫਿੱਟ ਕਰਨੇ ਨਾ। ਬਾਹਰ ਹੈਗਾ ਉਹ ਜਿਹੜੇ ਓਲੰਪੀਆ ਜਿਵੇਂ ਬੰਦੇ ਨੇ, ਉਹਨਾਂ ਕੋਲ ਠੀਕ ਆ, ਸਪਾਂਸਰ ਹੋ ਜਾਂਦੇ ਨੇ, ਜਾਂ ਉਹਨਾਂ ਨੂੰ ਕਾਫੀ ਜ਼ਿਆਦਾ ਕੋਈ ਕਲੋਥਿੰਗ ਦੀ ਕਰਨ ਲੱਗ ਗਿਆ, ਸਪਲੀਮੈਂਟਸ ਵੀ ਉਹਨਾਂ ਦਾ ਸੈਟ।
ਸਪਾਂਸਰ ਚੰਗੇ ਹੈਗੇ ਨੇ, ਸਾਰਾ ਸੈਟਅਪ।
ਆਪਣੇ ਇੰਡੀਆ 'ਚ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਘੱਟ ਆ।